ਤੇ ਜਿਸ ਦੇ ਜਾਪ ਦੀ ਇਤਨੀ ਮਹਾਨਤਾ ਹੈ ਕਿ ਇਹ ਗੁਣ ਹਿਰਦੇ 'ਚ ਵਸਦਿਆਂ ਹੀ ਜਨਮਾਂ ਜਨਮਾਂਤਰਾਂ ਦੇ ਪਾਪ ਨਾਸ ਹੋ ਜਾਂਦੇ ਨੇ। ਔਖਦ ਮੂਲ ਮੰਤਰ ਮਨ ਏਕੇ, ਇਸ ਨੂੰ ਗੁਰੂ ਅਰਜਨ ਦੇਵ ਜੀ ਨੇ ਔਸ਼ਧੀ ਮੰਨਿਆ, ਦਵਾਈ ਹੈ ਇੱਕ। ਇਹ ਇੱਕ ਔਸ਼ਧੀ ਹੈ, ਇਹ ਇੱਕ ਦਵਾਈ ਹੈ। ਔਖਦ ਮੂਲ ਮੰਤਰ ਮਨ ਏਕੇ, ਜੇਕਰ ਦ੍ਰਿੜਚਿਤ ਕੀਜੇ ਰੇ, ਜਨਮ ਜਨਮ ਕੇ ਪਾਪ ਕਰਮ ਕਾ ਕਾਟਨ ਹਾਰਾ ਲੀਜੇ ਰੇ। ਭਟਕਣਾ ਬਹੁਤ ਲੰਬੀ ਹੈ, ਸੰਸਕਾਰ ਪਤਿਤ ਬਹੁਤ ਪੁਰਾਣੇ ਨੇ। ਸਾਹਿਬ ਕਹਿੰਦੇ ਨੇ ਮੂਲ ਮੰਤਰ ਉਸ ਦਾ ਇਲਾਜ ਹੈ, ਮੂਲ ਮੰਤਰ ਉਸ ਦੀ ਔਸ਼ਧੀ ਹੈ। ਆਦਿ ਕਾਲ ਤੋਂ ਗੁਰੂ ਘਰਾਣੇ ਵਿੱਚ ਪੁਰਾਣੇ ਅਭਿਆਸੀ ਪਹਿਲੇ ਮੂਲ ਮੰਤਰ ਜਪਦੇ ਰਹੇ ਨੇ, ਫਿਰ ਗੁਰ ਮੰਤਰ, ਫਿਰ ਨਿਤਨੇਮ ਕਰਦੇ ਨੇ। ਹੁਣ katha kirtan ਤੇ ਲੋਕੀ ਸੁਣ ਲੈਂਦੇ ਨੇ, ਥੋੜਾ ਬਹੁਤ ਨਿਤਨੇਮ ਵੀ ਕਰ ਲੈਂਦੇ ਨੇ, ਨਾ ਮੂਲ ਮੰਤਰ ਦਾ ਜਾਪ ਹੈ ਤੇ ਨਾ ਹੀ ਗੁਰ ਮੰਤਰ ਦਾ ਜਾਪ ਹੈ। ਹਾਲਾਂਕਿ ਰਹਿਤਨਾਮਾ ਜਿਹੜਾ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਚ ਦਰਜ ਹੈ, ਉਹ ਵੀ ਇਹ ਹੈ ਕਿ ਗੁਰ ਸਤਿਗੁਰ ਕਾ ਜੋ ਸਿੱਖ ਅਖਾਏ, ਸੋ ਭਲਕੇ ਉਠ ਹਰ ਨਾਮ ਧਿਆਵੇ। ਉਹ ਉੱਠਦਿਆਂ ਹੀ ਪਹਿਲੇ ਨਾਮ ਸਿਮਰਨ ਕਰੇ। ਨਿਤਨੇਮ ਸਾਹਿਬਾਂ ਨੇ ਇਸੇ ਹੀ ਰਹਿਤਨਾਮੇ ਚ ਇਸ਼ਾਰਾ ਕਰ ਦਿੱਤਾ, ਫਿਰ ਚੜ੍ਹੇ ਦਿਵਸ ਗੁਰਬਾਣੀ ਗਾਵੇ, ਬਹਿੰਦਿਆਂ ਉੱਠਦਿਆਂ ਹਰ ਨਾਮ ਧਿਆਵੇ। ਬਾਣੀ ਦਾ ਪਾਠ ਨਿਤਨੇਮ ਬਾਅਦ ਵਿੱਚ ਕਰੇ, ਮੂਲ ਮੰਤਰ ਗੁਰ ਮੰਤਰ ਪਹਿਲੇ ਜਪੇ। ਇਹ ਜਾਪ ਹੈ ਨਹੀਂ, ਇਸ ਵਾਸਤੇ ਸਾਡੇ ਵਿੱਚ ਭਾਈ ਗੁਰਦਾਸ ਪੈਦਾ ਹੋਣੇ ਬੰਦ ਹੋ ਗਏ, ਭਾਈ ਮਨੀ ਸਿੰਘ ਜੈਸੀਆਂ ਮਹਾਨ ਮੂਰਤੀਆਂ ਪੈਦਾ ਹੋਣੀਆਂ ਬੰਦ ਹੋ ਗਈਆਂ। 30-35 ਸਾਲ ਪਿੱਛੇ ਵੀ ਜਿਹੜੇ ਕੁਝ ਥੋੜੇ ਜਿਹੇ ਅਭਿਆਸੀ ਪੁਰਸ਼ ਹੋਏ, ਜੈਸੇ ਕਿ ਬਾਬਾ ਅਤਰ ਸਿੰਘ ਮਸਤੂਆਣੇ ਵਾਲੇ ਜਾਂ ਬਾਬਾ ਕਰਮ ਸਿੰਘ ਹੋਤੀ ਮਰਦਾਨ ਵਾਲੇ ਜਾਂ ਅਕਾਲੀ ਕੌਰ ਸਿੰਘ ਜਾਂ ਬਾਬਾ ਸੁੰਦਰ ਸਿੰਘ ਅਲੀ ਬੇਗ ਵਾਲੇ ਜਾਂ ਹਰਖੋਵਾਲ ਦੇ ਮਹਾਤਮਾ ਬਾਬਾ ਜਵਾਲਾ ਸਿੰਘ ਜੀ, ਇਹ ਪਿੱਛੇ ਕੁਝ 30-35 ਸਾਲਾਂ ਚ ਹੋਏ। ਹੁਣ ਤੇ ਅੱਖਾਂ ਤਰਸ ਗਈਆਂ, ਉਂਝ ਤੇ ਸੰਤਾਂ ਦੀਆਂ ਡਾਰਾਂ ਦੀਆਂ ਡਾਰਾਂ ਨੇ, ਪਰ ਅਭਿਆਸ ਵਾਲੀ ਗੱਲ ਨਹੀਂ ਕੋਈ। ਔਰ ਜ਼ਿੰਦਗੀ ਇਸੇ ਮੂਲ ਮੰਤਰ ਨੇ ਬਦਲਣੀ ਹੈ, ਨਵੀਂ ਜ਼ਿੰਦਗੀ ਨੂੰ ਇਸੇ ਮੂਲ ਮੰਤਰ ਨੇ ਜਨਮ ਦੇਣਾ ਹੈ। ਪੁਰਾਣੇ ਜ਼ਮਾਨੇ 'ਚ ਬ੍ਰਾਹਮਣ ਦਾ ਨਾਂ ਸੀ ਦਵਿਜ, ਦੂਜਾ ਜਨਮ।
ਇਹਦਾ ਦੂਜਾ ਜਨਮ ਹੋ ਗਿਆ। ਕਿਸ ਦਾ? ਜੋ ਬ੍ਰਾਹਮਣ ਹੈ, ਜਿਹਦਾ ਮਨ ਬ੍ਰਹਮ ਵਰਗਾ ਬਣ ਗਿਆ ਹੈ। ਬ੍ਰਾਹਮਣ ਜੋ ਬ੍ਰਹਮ ਵਰਗਾ ਬਣ ਗਿਆ ਹੈ, ਜਿਹਦਾ ਮਨ ਬ੍ਰਹਮ ਦੀ ਤਰ੍ਹਾਂ ਹੈ, ਈਸ਼ਵਰ ਦੀ ਤਰ੍ਹਾਂ ਹੈ। ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਵਿੱਚ ਵੀ ਬ੍ਰਾਹਮਣ ਦੀ ਤਸ਼ਰੀਹ ਮੌਜੂਦ ਹੈ। ਬ੍ਰਹਮ ਬਿੰਦੇ ਸੇ ਬ੍ਰਾਹਮਣਾ, ਜੋ ਬ੍ਰਹਮ ਦਾ ਚਿੰਤਨ ਕਰਦਾ ਹੈ ਉਹ ਬ੍ਰਾਹਮਣ ਹੈ। ਜਾਂ ਕਬੀਰ ਕਹਿੰਦੇ ਨੇ, ਕਹੋ ਕਬੀਰ ਜੋ ਬ੍ਰਹਮ ਵਿਚਾਰੇ, ਸੋ ਬ੍ਰਾਹਮਣ ਕਹੀਅਤ ਹੈ ਹਮਾਰੇ। ਅਸੀਂ ਤੇ ਉਹਨੂੰ ਬ੍ਰਾਹਮਣ ਕਹਿੰਦੇ ਹਾਂ ਜਿਹਦੇ ਕੋਲ ਬ੍ਰਹਮ ਦੀ ਵਿਚਾਰ ਹੈ। ਤੇ ਤੁਸੀਂ ਸਿੱਖ ਕਿਹਨੂੰ ਆਖੋਗੇ? ਹੂ ਬਹੂ ਇਹੀ ਗੱਲ ਹੈ, ਸਿੱਖੀ ਸਿੱਖਿਆ ਗੁਰੂ ਵਿਚਾਰ। ਜੇ ਬ੍ਰਹਮ ਦੀ ਵਿਚਾਰ ਹੈ ਤੇ ਬ੍ਰਾਹਮਣ ਹੈ, ਤੇ ਜੇ ਗੁਰੂ ਦੀ ਵਿਚਾਰ ਹੈ ਤੇ ਸਿੱਖ ਹੈ, ਵਰਨਾ ਕੋਈ ਨਹੀਂ। ਜੇ ਬ੍ਰਹਮ ਦੀ ਵਿਚਾਰ ਕੋਈ ਨਹੀਂ ਤੇ ਉਹ ਬ੍ਰਾਹਮਣ ਨਹੀਂ, ਜੇ ਗੁਰੂ ਦੀ ਵਿਚਾਰ ਨਹੀਂ ਤੇ ਉਹ ਸਿੱਖ ਨਹੀਂ। ਵਿਚਾਰ ਦੇ ਆਂਦਿਆਂ ਕੀ ਆਉਂਦਾ ਹੈ? ਬ੍ਰਾਹਮਣ ਨੂੰ ਆਖਿਆ ਗਿਆ ਦੁੱਜ, ਇਹਦਾ ਦੂਜਾ ਜਨਮ ਹੋ ਗਿਆ, ਇਹਨੂੰ ਨਵੀਂ ਜ਼ਿੰਦਗੀ ਮਿਲ ਗਈ। ਗੁਰੂ ਦੇ ਵਿਚਾਰ ਦੇ ਆਉਂਦਿਆਂ ਤੁਸੀਂ ਇਹੀ ਕੁਛ ਨਹੀਂ ਰਹਿ ਜਾਓਗੇ ਜੋ ਕੁਛ ਹੋ, ਸਵਾਲ ਹੀ ਨਹੀਂ ਪੈਦਾ ਹੁੰਦਾ। ਫਿਰ ਤੇ ਵਿਚਾਰ ਕੁਛ ਵੀ ਨਾ ਹੋਏ, ਜੇ ਵਿਚਾਰ ਵੀ ਆ ਗਏ ਤੇ ਅਸੀਂ ਇਹੀ ਕੁਛ ਬਣੇ ਰਹੇ, ਨਹੀਂ, ਫਿਰ ਅਸੀਂ ਇਹ ਕੁਛ ਨਹੀਂ ਹਾਂ। ਫਿਰ ਸਾਹਿਬ ਕਹਿੰਦੇ ਨੇ ਵਿਚਾਰ ਦੇ ਆਂਦਿਆਂ ਜਨਮ ਗੁਰੂ ਦੇ ਘਰ ਦੇ ਵਿੱਚ ਆਉਂਦਾ ਹੈ। ਸਤਿਗੁਰ ਕੇ ਜਨਮੇ ਗਵਨ ਮਿਟਾਇਆ, ਫਿਰ ਜਨਮ ਗੁਰੂ ਦੇ ਘਰ ਹੋ ਜਾਂਦਾ ਹੈ। ਹੁਣ ਤੇ ਅਸੀਂ ਮਾਂ-ਬਾਪ ਦੇ ਘਰ ਜਨਮ ਲਿਆ, ਗੁਰੂ ਦੇ ਘਰ ਉਦੋਂ ਜਨਮ ਹੋਵੇਗਾ ਜਦ ਹਿਰਦੇ 'ਚ ਗੁਰੂ ਦੀ ਵਿਚਾਰ ਵਸੇਗੀ, ਮੂਲ ਮੰਤਰ ਦਾ ਜਾਪ ਵਸੇਗਾ, ਗੁਰਮੰਤਰ ਦਾ ਜਾਪ ਵਸੇਗਾ। ਫਿਰ ਜ਼ਿੰਦਗੀ ਦਾ, ਜਿਸ ਨਵੀਂ ਜ਼ਿੰਦਗੀ ਦਾ ਜਨਮ ਆਉਂਦਾ ਹੈ, ਉਹ ਕਥਨ ਕਹਿਣ ਤੋਂ ਪਰੇ ਹੈ। ਮਾਂ-ਬਾਪ ਦੇ ਘਰ ਜਨਮ ਲੈ ਕੇ ਬੰਦਾ ਜਨਮ ਤੇ ਮਰਨ ਤੋਂ ਬਚ ਨਹੀਂ ਸਕਦਾ, ਚੱਲਦਾ ਹੀ ਰਹੇਗਾ। ਕੋਈ ਮਾਂ ਜਨਮ ਦੇ ਕੇ ਇਹ ਦਾਅਵਾ ਨਹੀਂ ਕਰ ਸਕਦੀ ਕਿ ਇਸ ਦਾ ਹੁਣ ਹੋਰ ਜਨਮ ਨਹੀਂ ਹੋਵੇਗਾ, ਇਹ ਤੇ ਚੱਲਦਾ ਰਹੇਗਾ। ਇਹ ਤੇ ਜੰਮ ਜੰਮ ਮਰੇ, ਮਰੇ ਫਿਰ ਜੰਮੇ, ਬਹੁਤ ਸਜ਼ਾਏ ਪਿਆ ਦੇਸ ਲੰਮੇ। ਨਿਹੰਗ ਸਿੰਘ ਜੋ ਕਹਿੰਦੇ ਨੇ ਕਿ ਗੁਰੂ ਗੋਬਿੰਦ ਸਿੰਘ ਸਾਡੇ ਪਿਤਾ ਨੇ, ਅਸੀਂ ਜੋ ਕਹਿੰਦੇ ਹਾਂ ਗੁਰੂ ਨਾਨਕ ਦੇਵ ਜੀ ਸਾਡੇ ਪਿਤਾ ਨੇ, ਕਲਗੀਧਰ ਸਾਡੇ ਪਿਤਾ ਨੇ, ਦਰਅਸਲ ਉਹ ਸਾਡੇ ਸ਼ਬਦੀ ਪਿਤਾ ਨੇ, ਨਾਦੀ ਪਿਤਾ ਨੇ। ਦੋ ਤਰ੍ਹਾਂ ਦੀ ਸੰਤਾਨ ਮੰਨੀ ਜਾਂਦੀ ਹੈ, ਬਿੰਦੀ ਸੰਤਾਨ, ਨਾਦੀ ਸੰਤਾਨ। ਮਾਂ ਬਾਪ ਦੇ ਰਕਤ ਤੇ ਬਿੰਦ ਤੋਂ ਜੋ ਪੈਦਾ ਹੋਇਆ ਉਹਨੂੰ ਕਹਿੰਦੇ ਨੇ ਬਿੰਦੀ ਪੁੱਤਰ। ਤੇ ਜੋ ਕਿਸੇ ਦੇ ਵਿਚਾਰਾਂ ਤੋਂ ਜਿਸ ਨੇ ਜਨਮ ਲਿਆ, ਸ਼ਬਦ ਤੋਂ ਜਿਸ ਦਾ ਜਨਮ ਹੋਇਆ, ਉਹਨੂੰ ਕਹਿੰਦੇ ਨੇ ਨਾਦੀ ਸੰਤਾਨ।
ਅਸੀਂ ਗੁਰੂ ਦੇ ਨਾਦ ਤੋਂ ਪੈਦਾ ਹੋਏ ਹਾਂ, ਅਸੀਂ ਗੁਰੂ ਦੇ ਸ਼ਬਦ ਤੋਂ ਪੈਦਾ ਹੋਏ ਹਾਂ, ਫਿਰ ਸਿੱਖ ਹਾਂ। ਪਰ ਸਿੱਖ ਉਹ ਜਿਹੜਾ ਸ਼ਬਦ ਤੋਂ ਪੈਦਾ ਹੋਇਆ, ਮੈਂ ਫਿਰ ਅਰਜ਼ ਕਰ ਦਿਆਂ, ਨਹੀਂ ਤੇ ਕੋਈ ਸਿੱਖ ਨਹੀਂ ਹੈ। ਬ੍ਰਾਹਮਣ ਉਹ ਜਿਸ ਦਾ ਮਨ ਬ੍ਰਹਮ ਵਰਗਾ ਬਣ ਗਿਆ ਤੇ ਬ੍ਰਹਮ ਦਾ ਚਿੰਤਨ ਕਰਦਿਆਂ ਕਰਦਿਆਂ ਬ੍ਰਹਮ ਦਾ ਰੂਪ ਹੋ ਗਿਆ। ਅਸੀਂ ਜਦ ਇਸ ਢੰਗ ਨਾਲ ਭੰਡਦੇ ਹਾਂ ਨਾ ਬ੍ਰਾਹਮਣ ਨੂੰ, ਬ੍ਰਾਹਮਣ ਨੇ ਇਹ ਕੀਤਾ, ਬ੍ਰਾਹਮਣ ਨੇ ਇਹ ਕੀਤਾ, ਤੇ ਖਿਮਾ ਕਰਨੀ, ਤਥਾ ਕਥਿਤ ਸਿੱਖ ਜੋ ਸਿੱਖ ਨਹੀਂ, ਜਿਹਦਾ ਵਿਚਾਰ ਤੋਂ ਜਨਮ ਨਹੀਂ ਹੋਇਆ, ਉਹ ਕੀ ਕਰ ਰਿਹਾ? ਸ਼ਰਾਬੀ ਮਹਾ ਉਹ ਹੋਇਆ ਪਿਆ, ਥਾਂ ਥਾਂ ਦੀ ਗੁੰਡਾਗਰਦੀ ਦੇ ਵਿੱਚ ਇਸ ਦਾ ਹੱਥ ਹੈ, ਗੁਰਦੁਆਰਿਆਂ ਦੇ ਗਲਤ ਇਸਤੇਮਾਲ ਦੇ ਵਿੱਚ ਇਹਦੀਆਂ ਰੁਚੀਆਂ ਨੇ, ਤੇ ਫਿਰ ਇਹ ਕੀ ਹੈ? ਇਹਦਾ ਕੋਈ ਗੁਰੂ ਦੇ ਘਰ ਜਨਮ ਹੋਇਆ? ਕੋਈ ਜਨਮ ਨਹੀਂ ਹੋਇਆ, ਐਸਾ ਦਿਖਾਈ ਨਹੀਂ ਦਿੰਦਾ ਪਿਆ। ਉਹ ਬ੍ਰਾਹਮਣ ਬਹੁਤ ਭੈੜਾ ਸੀ, ਜਿਹਦਾ ਬ੍ਰਹਮ ਵਰਗਾ ਮਨ ਤੇ ਨਹੀਂ ਸੀ, ਲੇਕਿਨ ਦਾਅਵਾ ਕਰਦਾ ਸੀ ਮੈਨੂੰ ਬ੍ਰਾਹਮਣ ਆਖੋ, ਤੇ ਗੁਰੂ ਦੀ ਕੋਈ ਵਿਚਾਰ ਨਹੀਂ, ਗੁਰੂ ਦੇ ਘਰ ਜਨਮ ਨਹੀਂ, ਤੇ ਦਾਅਵਾ ਕਰੇ ਮੈਂ ਸਿੱਖ ਹਾਂ। ਖਿਮਾ ਕਰਨੀ, ਉਹ ਸਿੱਖ ਵੀ ਭੈੜਾ ਹੀ ਹੋਵੇਗਾ, ਕੋਈ ਬਹੁਤ ਚੰਗਾ ਨਹੀਂ ਹੋ ਸਕਦਾ। ਸਤਿਗੁਰ ਕੇ ਜਨਮੇ ਗਵਨ ਮਿਟਾਇਆ। ਸਤਿਗੁਰ ਦੇ ਘਰ ਜਿਸ ਦਾ ਜਨਮ ਹੋਇਆ ਹੈ, ਸ਼ਬਦ ਤੋਂ ਜਿਸ ਦਾ ਜਨਮ ਹੋਇਆ ਹੈ, ਨਾਦ ਤੋਂ ਜਿਸ ਦਾ ਜਨਮ ਹੋਇਆ ਹੈ, ਵਿਚਾਰ ਤੋਂ ਜਿਸ ਦਾ ਜਨਮ ਹੋਇਆ ਹੈ, ਉਹਨੂੰ ਕਹਿੰਦੇ ਨੇ ਸਿੱਖ। ਤੋ ਮੂਲ ਮੰਤਰ ਦਾ ਜਾਪ, ਗੁਰਮੰਤਰ ਦਾ ਜਾਪ ਇੱਕ ਨਵੀਂ ਜ਼ਿੰਦਗੀ ਦਿੰਦਾ ਹੈ, ਤੇ ਇਹ ਨਵੀਂ ਜ਼ਿੰਦਗੀ ਨਾ ਹੋਣ ਦਾ ਜੋ ਕਾਰਨ ਦਿਖਾਈ ਦਿੱਤਾ ਹੈ, ਜਾਪ ਕੋਈ ਨਹੀਂ ਸਿੱਖ ਜਗਤ ਦੇ ਵਿੱਚ, ਟਾਵਾਂ ਟਾਵਾਂ ਰਹਿ ਗਿਆ ਤੇ ਟਾਵੀਂ ਟਾਵੀਂ ਜ਼ਿੰਦਗੀ ਰਹਿ ਗਈ ਹੈ। 1000 ਬੂਟਾ ਕੋਈ ਮਾਲੀ ਲਾਵੇ ਬਗੀਚੇ ਦੇ ਵਿੱਚ ਤੇ 999 ਬੂਟੇ ਸੁੱਕ ਜਾਣ ਤੇ ਸਿਰਫ ਇੱਕ ਨੂੰ ਹੀ ਫੁੱਲ ਫਲ ਲੱਗਣ, ਇਹ ਮਾਲੀ ਦੀ ਸਿਆਣਪ ਨਹੀਂ ਮੰਨਣੀ ਪਏਗੀ। ਉਹ ਜਿਹੜਾ ਇੱਕ ਫੁੱਲ ਫਲ ਗਿਆ, ਸ਼ਾਇਦ ਉਹ ਵੀ ਮਾਲੀ ਦੀ ਨਜ਼ਰਾਂ ਤੋਂ ਬਚ ਕੇ ਹੀ ਫੁੱਲਿਆ ਹੋਣਾ, ਲੱਗਦਾ ਇੰਝ ਹੀ ਹੈ। 999 ਤੇ ਕੁਮਲਾ ਗਏ। ਕੌਮ ਦੇ ਰਹਿਨੁਮਾ, ਕੌਮ ਦੇ ਪ੍ਰਚਾਰਕ, ਧਰਮ ਮੰਦਰਾਂ ਦੇ ਮੁਖੀ ਕਰੀਬਨ ਕਰੀਬਨ ਉਸ ਬਗੀਚੇ ਦੇ ਇਸ ਵਕਤ ਮਾਲੀ ਨੇ ਜਿਹੜੇ ਬੂਟੇ ਗੁਰੂ ਨਾਨਕ, ਗੁਰੂ ਗੋਬਿੰਦ ਸਿੰਘ ਜੀ ਨੇ ਲਾਏ ਨੇ, ਬੜੀ ਮਿਹਨਤ ਨਾਲ ਲਾਏ ਨੇ, ਖੂਨ ਸਿੰਚ ਕੇ ਲਾਏ ਸਨ। ਔਰ ਜਿਹੜੀ ਮਿਹਨਤ ਹੈ, ਇਤਿਹਾਸ ਪੜ੍ਹਨ ਵਾਲੇ ਦੇ ਵੀ ਰੋਂਗਟੇ ਖੜੇ ਹੋ ਜਾਂਦੇ ਨੇ।
ਤੇ ਇਹ ਬਗੀਚਾ ਜਿਨ੍ਹਾਂ ਮਾਲੀਆਂ ਦੇ ਹਵਾਲੇ ਕੀਤਾ ਵੀ ਹੁਣ ਤੁਸੀਂ ਦੇਖ ਰੇਖ ਕਰਨੀ, ਤੇ ਮੈਂ ਇੰਜ ਅੰਦਾਜ਼ਾ ਲਾਉਂਦਾ ਹੁੰਦਾ 1000 ਬੂਟਿਆਂ ਦੇ ਚੋਂ 999 ਕੁਮਲਾ ਗਏ ਨੇ। ਇਹ ਕੋਈ ਮਾਲੀ ਦੀ ਸਿਆਣਪ ਨਹੀਂ ਹੈ। ਇਹ ਤੇ ਸ਼ਾਇਦ ਜਿਹੜਾ ਇੱਕ ਅੱਧ ਜਿਹੜਾ ਪ੍ਰਫੁੱਲਤ ਹੈ ਉਹ ਵੀ ਮਾਲੀ ਦੀ ਨਜ਼ਰਾਂ ਤੋਂ ਬਚ ਗਿਆ ਸ਼ਾਇਦ। ਇਹ ਵੀ ਸ਼ਾਇਦ ਅਜੋਕੇ ਸੰਤ ਪ੍ਰਚਾਰਕ ਤੇ ਪ੍ਰਬੰਧਕਾਂ ਦੀ ਦ੍ਰਿਸ਼ਟੀ ਤੋਂ ਸ਼ਾਇਦ ਬਚਿਆ, ਤਾਂ ਹੀ ਕੁਝ ਹਰਾ ਭਰਾ ਹੈ। ਸਾਹਿਬ ਕਹਿੰਦੇ ਨੇ, ਦਾਵਾ ਅਗਨ ਬਹੁਤ ਤ੍ਰਿਣ ਜਾਲੇ, ਕੋਈ ਹਰਿਓ ਬੂਟ ਰਹਿਓ ਰੀ। ਜਿਸ ਕ੍ਰੋਧ ਤ੍ਰਿਸ਼ਨਾ ਤੇ ਵੈਰ ਵਿਰੋਧ ਦੀ ਅੱਗ ਨੇ ਸਾਰੇ ਬੂਟੇ ਸਾੜ ਕੇ ਸੁਆਹ ਕਰ ਦਿੱਤੇ ਨੇ, ਕੋਈ ਇੱਕ ਅੱਧ ਹਰਾ ਭਰਾ, ਇੱਕ ਅੱਧ। ਹੁਣ ਹਜ਼ਾਰਾਂ ਦੇ ਇਕੱਠ ਦੇ ਵਿੱਚ ਕੋਈ ਇੱਕ ਅੱਧ ਬੂਟਾ ਹਰਾ ਭਰਾ ਹੋਵੇ, ਉਹਨੂੰ ਫੁੱਲ ਫਲ ਵੀ ਲੱਗੇ ਹੋਵਣ, ਇਹ ਕੋਈ ਗਿਣਤੀ ਨਹੀਂ ਹੈ, ਇਹ ਕੋਈ ਬਹੁਤ ਵੱਡੀ ਗੱਲ ਨਹੀਂ ਹੈ ਜਿਸ ਨੂੰ ਕੋਈ ਮਹਾਨਤਾ ਦਿੱਤੀ ਜਾਏ ਤੇ ਜਿਸ ਦਾ ਕੋਈ ਜ਼ਿਕਰ ਕੀਤਾ ਜਾਏ। ਜ਼ਿਕਰ ਤੇ ਉਹਨਾਂ ਦਾ ਕਰਨਾ ਪਏਗਾ ਜੋ 999 ਬੂਟੇ ਕੁਮਲਾ ਗਏ ਨੇ, ਮੁਰਝਾ ਗਏ ਨੇ, ਸੁੱਕ ਗਏ ਨੇ, ਸੜ ਗਏ ਨੇ, ਨਾ ਪੱਤੇ ਨਾ ਫੁੱਲ ਨਾ ਫਲ, ਜੜ੍ਹਾਂ ਤੱਕ ਸੁੱਕ ਗਈਆਂ। ਖੈਰ, ਮੂਲ ਮੰਤਰ ਦੀ ਗੁਰਦੇਵ ਦੀ ਪ੍ਰੇਰਣਾ ਅਨੁਸਾਰ ਮੈਂ ਤੁਹਾਡੇ ਸਾਹਮਣੇ ਵਿਚਾਰ ਰੱਖੀ ਤੇ ਇਸ ਵਿਚਾਰ ਦਾ ਮੁੱਖ ਮੁੱਦਾ ਇੰਨਾ ਹੀ ਸਮਝਣਾ ਕਿ ਅੰਮ੍ਰਿਤ ਵੇਲੇ ਇਸ ਦਾ ਜਾਪ ਕਰਨਾ ਹੈ, ਜਿੰਨਾ ਹੋ ਸਕੇ ਘੱਟ ਤੋਂ ਘੱਟ 15-20 ਮਿੰਟ। ਮੂਲ ਮੰਤਰ ਦਾ ਜਾਪ ਹਿਰਦੇ ਦੀ ਬਣਤਰ ਇਸ ਢੰਗ ਦੀ ਬਣਾ ਦਿੰਦਾ ਹੈ ਕਿ ਮਨ ਫਿਰ ਗੁਰੂ ਮੰਤਰ ਜਪਣ ਵਾਸਤੇ ਰਾਜ਼ੀ ਹੋ ਜਾਂਦਾ ਹੈ। ਬਗੌਰ ਤੁਸੀਂ ਮੁਤਾਲਾ ਕਰਕੇ ਦੇਖਣਾ, ਸਿੱਧਾ ਗੁਰੂ ਮੰਤਰ ਜਪੋਗੇ ਮਨ ਜਪਦਾ ਹੀ ਨਹੀਂ, ਮਨ ਰਾਜ਼ੀ ਨਹੀਂ ਆਉਂਦਾ, ਮਨ ਲੀਨ ਹੀ ਨਹੀਂ ਆਉਂਦਾ। ਤੇ ਜਿਸ ਨੇ ਮੂਲ ਮੰਤਰ ਜਪਿਆ ਤੇ ਜਿਸ ਨੇ ਆਪਣੇ ਮਨ ਨੂੰ ਗੁਰਮੰਤਰ ਜਪਣ ਵਾਸਤੇ ਰਾਜ਼ੀ ਕਰ ਲਿਆ, ਉਹ ਜਦ ਬਾਣੀ ਪੜ੍ਹੇਗਾ ਇੱਕ ਇੱਕ ਸ਼ਬਦ ਨੇ ਉਹਨੂੰ ਰਸ ਦੇਣਾ, ਇੱਕ ਇੱਕ ਪੰਕਤੀ ਦੇ ਚੋਂ ਉਸਨੇ ਆਨੰਦ ਮਾਣਨਾ। ਉਹ ਫਿਰ ਪਾਣੀ ਨਹੀਂ ਰਿੜਕੇਗਾ, ਉਹਨੇ ਫਿਰ ਦਹੀਂ ਰਿੜਕਣੀ ਹੈ, ਉਹਨੇ ਸ਼ਬਦਾਂ ਦੇ ਚੋਂ ਆਨੰਦ ਮਾਣਨਾ ਹੈ। ਆਮ ਲੋਕੀ ਤੇ ਪਾਣੀ ਪੈ ਰਿੜਕਦੇ ਹੁੰਦੇ ਨੇ, ਸ਼ਬਦ ਇੱਕ ਪਾਸੇ ਸੁਰਤ ਇੱਕ ਪਾਸੇ। ਪਰ ਮੂਲ ਮੰਤਰ ਤੇ ਗੁਰਮੰਤਰ ਦੇ ਜਾਪ ਦੇ ਨਾਲ ਜੋ ਹਿਰਦੇ ਦੀ ਬਣਤਰ ਬਣਦੀ ਹੈ, ਉਹ ਫਿਰ ਬਾਣੀ ਦੇ ਪਾਠ ਦਾ ਸਵਾਦ ਹੀ ਕੁਛ ਹੋਰ ਹੈ, ਉਹ ਫਿਰ ਰਸ ਹੀ ਕੁਛ ਹੋਰ ਹੈ, ਉਹ ਆਨੰਦ ਹੀ ਕੁਛ ਹੋਰ ਹੈ। ਇਸ ਵਾਸਤੇ ਮੈਂ ਇਸ ਮੂਲ ਮੰਤਰ ਦੇ ਵਿਚਾਰ ਨੂੰ
ਨਾਲ ਹੁੰਦੀ ਹੈ, ਜਿਨ੍ਹਾਂ ਸਾਧਨਾਂ ਨਾਲ ਹੁੰਦੀ ਹੈ, ਉਹਨਾਂ ਹੀ ਸਾਧਨਾਂ ਨੂੰ ਅਗਰ ਅੰਦਰ ਜਾਣ ਵਾਸਤੇ ਵਰਤੀਏ ਤਾਂ ਕਹਿੰਦੇ ਨੇ ਢਹਿੰਦੀ ਕਲਾ ਦਾ ਕਾਰਨ ਬਣ ਜਾਂਦੇ ਨੇ। ਚੜ੍ਹਦੀ ਕਲਾ ਤੇ ਢਹਿੰਦੀ ਕਲਾ ਇਕਾਗਰਤਾ ਬਖਸ਼ਣੀ। ਜਿਨ੍ਹਾਂ ਜਿਨ੍ਹਾਂ ਸਾਧਨਾਂ ਦਾ ਉਪਯੋਗ ਕਰਕੇ ਅਸੀਂ ਸੰਸਾਰ ਵਿੱਚ ਤਰੱਕੀ ਕਰਦੇ ਹਾਂ, ਇਹੀ ਸਾਧਨ ਪਰਮਾਤਮਾ ਦੇ ਮਾਰਗ ਵਿੱਚ ਢਹਿੰਦੀ ਕਲਾ ਦਾ ਕਾਰਨ ਬਣ ਜਾਂਦੇ ਹਨ। ਸੰਸਾਰ ਵਿੱਚ ਤਰੱਕੀ ਅਧਰਮ ਨਾਲ ਵੀ ਹੋ ਸਕਦੀ ਹੈ, ਝੂਠ ਨਾਲ ਵੀ ਹੋ ਸਕਦੀ ਹੈ, ਠੱਗੀਆਂ ਨਾਲ ਵੀ ਹੋ ਸਕਦੀ ਹੈ, ਕਠੋਰਤਾ ਨਾਲ ਵੀ ਹੋ ਸਕਦੀ ਹੈ, ਲੇਕਿਨ ਧਰਮ ਦੇ ਮਾਰਗ ਤੇ ਉੱਨਤੀ ਇਹਨਾਂ ਵਸੀਲਿਆਂ ਨਾਲ ਨਹੀਂ ਹੋਵੇਗੀ, ਇਹਨਾਂ ਸਾਧਨਾਂ ਦੇ ਨਾਲ ਨਹੀਂ ਹੋਵੇਗੀ। ਇਸ ਵਾਸਤੇ ਸੱਚ ਤੱਕ ਪਹੁੰਚਣ ਵਾਸਤੇ ਸਭ ਤੋਂ ਪਹਿਲੇ ਬਾਬੇ ਨੇ ਧਰਮ ਕਹਿ ਦਿੱਤਾ। ਧਰਮ ਲਾਜ਼ਮੀ ਹੈ। ਧਰਮ ਹੀ ਇੱਕ ਸਾਧਨ ਹੈ ਸੱਚ ਤੱਕ ਪਹੁੰਚਣ ਦਾ। ਲੇਕਿਨ ਸੰਸਾਰ ਵਿੱਚ ਸਫਲਤਾ ਬੰਦਾ ਅਧਰਮ ਨਾਲ ਵੀ ਪ੍ਰਾਪਤ ਕਰ ਸਕਦਾ। ਅਧਰਮੀ ਮਨੁੱਖ ਵੀ ਸੰਸਾਰ ਵਿੱਚ ਗਤੀਮਾਨ ਹੋ ਜਾਂਦੇ ਨੇ ਔਰ ਸੰਸਾਰ ਵਿੱਚ ਸਿਖਰਤਾ ਨੂੰ ਛੂਹ ਲੈਂਦੇ ਨੇ। ਲੇਕਿਨ ਜਿਨ੍ਹਾਂ ਜਿਨ੍ਹਾਂ ਵਸੀਲਿਆਂ ਨਾਲ ਕਈ ਦਫਾ ਸੰਸਾਰ ਵਿੱਚ ਤਰੱਕੀ ਮਿਲਦੀ ਹੈ, ਪਰਮਾਰਥ ਦੇ ਰਸਤੇ ਵਿੱਚ ਉਹ ਢਹਿੰਦੀ ਕਲਾ ਦਾ ਕਾਰਨ ਬਣ ਜਾਂਦੇ ਨੇ। ਸੰਸਾਰ ਵਿੱਚ ਝੂਠ, ਫਰੇਬ, ਕਠੋਰਤਾ ਤਰੱਕੀ ਦਾ ਬਾਇਸ ਬਣ ਸਕਦੇ ਨੇ, ਪਰ ਧਰਮ ਦੇ ਮਾਰਗ ਤੇ ਨਹੀਂ। ਸੱਚ ਤੱਕ ਪਹੁੰਚਣ ਵਾਸਤੇ ਇਹ ਬਾਧਾ ਹੈ। ਤੋ ਧਰਮ ਦੀ ਬਹੁਤ ਮੈਂ ਲੰਬੀ ਚੌੜੀ ਵਿਆਖਿਆ ਨਾ ਕਰਾਂ, ਕਿਉਂਕਿ ਕਈ ਦਿਨਾਂ ਤੋਂ ਆਪ ਸਰਵਣ ਕਰ ਰਹੇ ਹੋ। ਜੀਵਨ ਨੂੰ ਕੋਈ ਵਿਸ਼ੇਸ਼ ਤਰਤੀਬ ਦੇਣੀ ਔਰ ਜਾਪ ਜਾਰੀ ਰਹਿਣਾ। ਜਾਪ ਹੈ ਪਰ ਵਿਧੀ ਵਿਧਾਨ ਨਹੀਂ ਤੇ ਗੱਲ ਨਹੀਂ ਬਣੇਗੀ। ਭੋਜਨ ਦੀ ਬੁਰਕੀ ਮੇਰੇ ਮੂੰਹ ਵਿੱਚ ਹੋਵੇ, ਮੈਂ ਥੱਲੇ ਨਾ ਕਰਾਂ, ਭੁੱਖ ਨਹੀਂ ਮਿਟੇਗੀ। ਸਵਾਦ ਆ ਜਾਏਗਾ, ਭੁੱਖ ਨਹੀਂ ਮਿਟੇਗੀ। ਪਾਣੀ ਦਾ ਘੁੱਟ ਸਿਰਫ ਮੇਰੇ ਮੂੰਹ 'ਚ ਹੋਵੇ, ਮੈਂ ਥੱਲੇ ਨਾ ਕਰਾਂ, ਇਹਦੇ ਨਾਲ ਪਿਆਸ ਨਹੀਂ ਬੁਝਣੀ, ਹੋਂਠਾਂ ਦੀ ਖੁਸ਼ਕੀ ਦੂਰ ਹੋ ਜਾਏਗੀ। ਸਤਿਗੁਰ ਦੀ ਬਾਣੀ ਸਿਰਫ ਰਸਨਾ ਤੇ ਹੈ, ਕੁਝ ਵੀ ਨਹੀਂ ਹੋਣਾ। ਸਾਰੀ ਜ਼ਿੰਦਗੀ ਕੋਈ ਪੜ੍ਹਦਾ ਰਹੇ ਔਰ ਕਈ ਪੜ੍ਹਦੇ ਰਹਿੰਦੇ ਨੇ, ਕੋਈ ਤਬਦੀਲੀ ਨਹੀਂ। ਜਿਵੇਂ ਹੁਣ ਭੋਜਨ ਦੀ ਬੁਰਕੀ ਸਿਰਫ ਮੇਰੇ ਮੂੰਹ 'ਚ ਹੋਵੇ, ਮੈਂ ਮੂੰਹ 'ਚ ਹੀ ਰੱਖ ਲਵਾਂ, ਕੰਠ ਤੋਂ ਥੱਲੇ ਨਾ ਕਰਾਂ, ਖੂਨ ਨਹੀਂ ਬਣੇਗਾ, ਪੇਟ ਨਹੀਂ ਭਰੇਗਾ, ਭੁੱਖ ਨਹੀਂ ਮਿਟਣੀ। ਸਤਿਗੁਰ ਦੇ ਸ਼ਬਦ ਸਿਰਫ ਰਸਨਾ ਤੇ ਨੇ, ਕੁਝ ਵੀ ਨਹੀਂ ਹੋਏਗਾ। ਚਾਰ ਚਾਰ ਡਿਊਟੀਆਂ ਵੀ ਕਈ ਦਿੰਦੇ ਨੇ ਅਖੰਡ ਪਾਠ ਦੀਆਂ, ਔਰ ਕਈ ਵਿਚਾਰ ਜੋ ਮੇਰੀ ਤਰ੍ਹਾਂ ਥੋੜੀ ਜਿਹੀਆਂ ਅਰਥ ਬੋਧ ਨੂੰ ਸਮਝਣ ਦੀ ਕੋਸ਼ਿਸ਼ ਕਰਦੇ ਨੇ, ਸਾਰਾ ਸਾਰਾ ਦਿਨ ਵੀ ਪੜ੍ਹਦੇ ਰਹਿੰਦੇ।
ਸਤਿਗੁਰ ਦੀ ਬਾਣੀ ਅਗਰ ਸਿਰਫ ਰਸਨਾ ਤੇ ਹੈ, ਕੋਈ ਤਬਦੀਲੀ ਨਹੀਂ ਆਵੇਗੀ। ਇਹ ਤੇ ਜਿਨ ਕੋ ਨਦਰ ਕਰਮ ਹੋਵੇ, ਹਿਰਦੇ ਤਿਨਾ ਸਮਾਣੀ। ਭੋਜਨ ਦੀ ਬੁਰਕੀ ਕੰਠ ਤੋਂ ਥੱਲੇ ਜਾਵੇ, ਪੇਟ ਭਰੇਗਾ, ਭੁੱਖ ਮਿਟੇਗੀ। ਸਤਿਗੁਰ ਦੀ ਬਾਣੀ ਹਿਰਦੇ ਤੱਕ ਪਹੁੰਚੇ ਤਾਂ ਹੀ ਕੋਈ ਰਸ ਬਣੇਗਾ, ਤਾਂ ਹੀ ਕੋਈ ਆਨੰਦ ਬਣੇਗਾ, ਵਰਨਾ ਨਹੀਂ। ਤੋ ਐਸਾ ਦਿਖਾਈ ਦਿੰਦਾ ਕਈਆਂ ਨੇ ਜ਼ਬਾਨ ਤੱਕ ਹੀ ਰੋਕ ਕੇ ਰੱਖੀ ਹੋਈ ਹੈ, ਅੱਗੇ ਨਹੀਂ ਜਾਣ ਦਿੰਦੇ। ਇਸ ਵਾਸਤੇ ਮਨੁੱਖ ਦੇ ਅੰਤਿਸ਼ਕਰਨ ਨੂੰ ਫੋਲ ਕੇ ਵੇਖੀਏ ਤੇ ਸ਼ਬਦ ਕੋਈ ਨਹੀਂ, ਗੁਰਬਾਣੀ ਨਹੀਂ ਹੈ, ਅੰਦਰ ਗਈ ਨਹੀਂ। ਜਿਨ ਕੋ ਨਦਰ ਕਰਮ ਹੋਵੇ, ਹਿਰਦੇ ਤਨਾ ਸਮਾਣੀ। ਜਾਪ ਆਰੰਭ ਹੈ ਤੇ ਸਹਿਜੇ ਸਹਿਜੇ ਜਾਪ ਅਗਰ ਅੰਦਰ ਜਾ ਰਿਹਾ ਹੈ ਤਾਂ ਤਬਦੀਲੀਆਂ ਆਉਣਗੀਆਂ ਤੇ ਮਨੁੱਖ ਪਹੁੰਚੇਗਾ ਕਰਮ ਖੰਡ ਤੇ, ਜਿਸ ਦੇ ਬਾਰੇ ਪਾਤਸ਼ਾਹ ਕਹਿੰਦੇ ਨੇ ਕਿ ਲੀਨਤਾ ਨਸੀਬ ਹੋ ਜਾਂਦੀ ਹੈ ਕਰਮ ਖੰਡ ਕੀ ਬਾਣੀ ਜੋਰ। ਇਹ ਬਣਤਰ ਬੜੀ ਜ਼ੋਰ ਵਾਲੀ ਹੈ, ਬਾਣੀ 'ਚ ਜ਼ੋਰ ਆ ਜਾਂਦਾ। ਸਾਡੇ ਦੇਸ਼ ਦੇ ਰਿਸ਼ੀ ਮੁਨੀਆਂ ਨੇ ਕੁਝ ਇਸ ਤਰੀਕੇ ਦੇ ਚੱਕਰ ਚਿੰਨ੍ਹ ਦੱਸੇ ਨੇ ਕਿ ਇਹ ਬੰਦਾ ਕਰਮ ਖੰਡ ਤੱਕ ਪਹੁੰਚ ਗਿਆ। ਸਾਹਿਬਾਂ ਦੀ ਬਾਣੀ ਦੇ ਵਿੱਚ ਵੀ ਅਨੇਕਾਂ ਇਸ ਤਰ੍ਹਾਂ ਦੇ ਵਾਕ ਆਉਂਦੇ ਨੇ, ਕੁਝ ਮੈਂ ਤੁਹਾਡੇ ਸਾਹਮਣੇ ਰੱਖੇ ਨੇ ਔਰ ਰੱਖਣੇ ਨੇ। ਗੁਝੜਾ ਲੱਧਮ ਲਾਲ ਮੱਥੇ ਹੀ ਪ੍ਰਗਟ ਕੀਆ। ਸਾਹਿਬ ਕਹਿੰਦੇ ਨੇ ਇੱਕ ਗੁੱਝਾ ਰਤਨ ਸਾਨੂੰ ਲੱਭ ਪਿਆ ਔਰ ਉਹ ਪ੍ਰਗਟ ਹੋ ਗਿਆ। ਗੁਝੜਾ ਲੱਧਮ ਲਾਲ, ਇਹ ਠੇਠ ਲਹਿੰਦੀ ਪੰਜਾਬੀ ਹੈ। ਬਹਾਵਲਪੁਰ ਮੀਆਂ ਵਾਲੀ ਝੰਗ ਮਗਿਆਣੇ ਦੀ ਜਿਹੜੀ ਬੋਲੀ, ਇਸ ਨੂੰ ਲਹਿੰਦੀ ਪੰਜਾਬੀ ਕਹਿੰਦੇ ਨੇ ਤੇ ਲਹਿੰਦੀ ਪੰਜਾਬੀ ਦੇ ਬਹੁਤ ਸਾਰੇ ਸ਼ਬਦ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਵਿੱਚ ਨੇ। ਗੁਝੜਾ ਲੱਧਮ ਲਾਲ ਮੱਥੇ ਹੀ ਪ੍ਰਗਟ ਕੀਆ। ਇੱਕ ਰਤਨ, ਇੱਕ ਲਾਲ ਲੱਭਿਆ ਔਰ ਮਸਤਕ ਤੇ ਪ੍ਰਗਟ ਹੋਇਆ, ਮੱਥੇ ਤੇ ਉਹਦੀ ਝਲਕ ਪਈ ਹੈ। ਇਸ ਮਸਤਕ ਦੇ ਆਲੇ ਦੁਆਲੇ ਇੱਕ ਆਭਾ ਮੰਡਲ ਬਣ ਜਾਂਦਾ, ਜਿਹਨੂੰ ਪ੍ਰਭਾ ਮੰਡਲ ਵੀ ਕਹਿੰਦੇ ਨੇ। ਕਈ ਦਫਾ ਤੁਸੀਂ ਮਹਾਂਪੁਰਸ਼ਾਂ ਦੀ ਤਸਵੀਰਾਂ ਦੇਖੀਆਂ ਹੋਣਗੀਆਂ, ਆ ਮਸਤਕ ਦੇ ਕੋਲੋਂ ਇੱਕ ਰੋਸ਼ਨੀ ਦਿਖਾਉਂਦੇ ਨੇ, ਇਹਨੂੰ ਸੰਸਕ੍ਰਿਤ ਵਿੱਚ ਕਹਿੰਦੇ ਨੇ ਪ੍ਰਭਾ ਮੰਡਲ, ਆਭਾ ਮੰਡਲ। ਜਿਸ ਵਕਤ ਦਸਮ ਦਵਾਰ ਖੁੱਲ ਜਾਂਦਾ ਹੈ ਔਰ ਮਨੁੱਖ ਕਰਮ ਖੰਡ ਵਿੱਚ ਪਹੁੰਚ ਜਾਂਦਾ ਹੈ, ਉਸ ਦੇ ਮਸਤਕ ਵਿੱਚੋਂ ਇਹ ਪ੍ਰਭਾ ਮੰਡਲ ਪ੍ਰਗਟ ਹੁੰਦਾ, ਜਿਸ ਦਾ ਜ਼ਿਕਰ ਸਾਹਿਬ ਕਰਦੇ ਪਏ ਨੇ ਕਿ ਗੁਝੜਾ ਲੱਧਮ ਲਾਲ ਮੱਥੇ ਹੀ ਪ੍ਰਗਟ ਥਿਆ। ਮਸਤਕ ਤੋਂ ਹੀ ਇਹ ਲਹਿਰਾਂ ਨਿਕਲਦੀਆਂ ਨੇ, ਮਸਤਕ ਦੇ ਵਿੱਚੋਂ ਹੀ ਇਹ ਨੂਰ ਨਿਕਲਦਾ ਹੈ। ਭਿਰਗੂ ਨੇ ਇਸ ਦੀ ਪਹਿਚਾਣ ਕੁਝ ਹੋਰ ਕਰਾਈ ਹੈ। ਭਿਰਗੂ ਕਹਿੰਦਾ ਹੈ ਕਿ ਜਿਹੜਾ ਕਰਮਖੰਡ ਤੱਕ ਪਹੁੰਚ ਜਾਂਦਾ, ਉਹਦੇ ਹੱਥ ਦੇ ਵਿੱਚ ਜਾਂ ਪੈਰਾਂ ਦੇ ਵਿੱਚ ਪਦਮ ਬਣਦਾ।
ਪਦਮ ਕਹਿੰਦੇ ਨੇ ਕਮਲ ਦੇ ਫੁੱਲ ਨੂੰ, ਵੀ ਉਸ ਮਹਾਂਪੁਰਸ਼ ਦੇ ਹੱਥ ਦੇ ਵਿੱਚ ਜਾਂ ਪੈਰਾਂ ਦੇ ਵਿੱਚ ਪਦਮ ਜ਼ਰੂਰ ਬਣੇਗਾ। ਹੋਰ ਬੇਸ਼ਤਰ ਰਿਸ਼ੀ ਮੁਨੀਆਂ ਦੀਆਂ ਲਿਖਤ ਪੁਸਤਕਾਂ ਤੇ ਧਰਮ ਗ੍ਰੰਥ ਵਾਚਣ ਦਾ ਮੌਕਾ ਮਿਲਿਆ। ਉਹਨਾਂ ਨੇ ਆਪਣੇ ਆਪਣੇ ਢੰਗ ਨਾਲ ਲਿਖਿਆ ਵੀ ਕੁਛ ਨਾ ਕੁਛ ਚੱਕਰ ਚੇਨ ਜ਼ਰੂਰ ਪ੍ਰਗਟ ਹੁੰਦੇ ਨੇ। ਗੁਰੂ ਅਮਰਦਾਸ ਜੀ ਮਹਾਰਾਜ ਦੇ ਹਰਿਦੁਆਰ ਦੇ ਵਿੱਚ ਇੱਕ ਬ੍ਰਾਹਮਣ ਨੇ ਦਰਸ਼ਨ ਕੀਤੇ, ਪੈਰਾਂ 'ਚ ਪਦਮ ਸੀ ਤੇ ਮੱਥਾ ਟੇਕਣ ਲੱਗ ਪਿਆ। ਸਾਹਿਬ ਕਹਿਣ ਲੱਗੇ, ਪੁਰਖਾ, ਤੂੰ ਬ੍ਰਾਹਮਣ ਤੇ ਬ੍ਰਾਹਮਣ ਹੋ ਕੇ, ਤੂੰ ਪੂਜ ਹੋ ਕੇ ਕਿਉਂ ਮੈਨੂੰ ਮੱਥਾ ਟੇਕਦਾ? ਬ੍ਰਾਹਮਣ ਕਹਿਣ ਲੱਗਾ, ਮਹਾਰਾਜ, ਤੁਹਾਡੇ ਚਰਨਾਂ ਵਿੱਚ ਪਦਮ ਹੈ। ਇਤਿਹਾਸ ਕਹਿੰਦਾ ਵੀ ਤੁਹਾਡੇ ਚਰਨਾਂ ਵਿੱਚ ਪਦਮ ਹੈ ਤੇ ਇਹ ਜਿਹੜਾ ਪਦਮ ਹੈ, ਇਹ ਕਿਸੇ ਬ੍ਰਹਮ ਗਿਆਨੀ ਦੇ ਚਰਨਾਂ 'ਚ ਹੁੰਦਾ, ਕਿਸੇ ਕਰਮ ਖੰਡ ਤੱਕ ਪਹੁੰਚੇ ਹੋਏ ਮਹਾਪੁਰਸ਼ ਦੇ ਕਦਮਾਂ 'ਚ ਹੁੰਦਾ। ਇਤਿਹਾਸ ਕਹਿੰਦਾ ਹੈ ਕਿ ਪਦਮ ਸ੍ਰੀ ਕ੍ਰਿਸ਼ਨ ਦੇ ਚਰਨਾਂ 'ਚ ਵੀ ਸੀ। ਭਾਈ ਗੁਰਦਾਸ ਜੀ ਨੇ ਉਸ ਦਾ ਜ਼ਿਕਰ ਵੀ ਕੀਤਾ ਹੈ। ਭਾਈ ਸਾਹਿਬ ਕਹਿੰਦੇ ਨੇ, ਚਰਨ ਕਮਲ ਵਿੱਚ ਪਦਮ ਹੈ, ਝਿਲਮਿਲ ਝਮਕੇ ਵਾਂਗੂ ਤਾਰੇ। ਜਾਏ ਸੁਤਉ ਪ੍ਰਭਾਸ ਵਿੱਚ ਗੋਡੇ ਉੱਪਰ ਪੈਰ ਪਸਾਰੇ। ਚਰਨ ਕਮਲ ਵਿੱਚ ਪਦਮ ਹੈ, ਝਿਲਮਿਲ ਝਮਕੇ ਵਾਂਗੂ ਤਾਰੇ। ਕਰਮਖੰਡ ਦੀ ਗੱਲ ਮੈਂ ਤੁਹਾਡੇ ਸਾਹਮਣੇ ਰੱਖ ਰਿਹਾ ਵੀ ਕੁਛ ਨਾ ਕੁਛ ਚੱਕਰ ਚੈਨ ਪ੍ਰਗਟ ਹੁੰਦੇ ਨੇ। ਪ੍ਰਭਾਵ।